ਮੇਰੇ ਗੱਲਬਾਤ ਸੀ ਕੁੜੀ ਕੌਰ ਨਾਮ ਆ ਉਸਦਾ, ਤੇ ਮੇਰੇ ਤੋਂ ਪੈਸੇ ਪਵਾ ਲੈਂਦੀ ਸੀ, ਬਲੈਕਮੇਲ ਕਰਦੀ ਸੀ, ਮੈਂ ਘਰੇ ਦੱਸ ਦੂੰਗਾ। ਸਾਰੀਆਂ ਮੇਰੇ ਕੋਲ ਚੈਟਾਂ ਪਈਆਂ ਬਈ। ਇਹ ਕੁੜੀ ਚੱਲਦੀ ਸੀ ਵੀ ਦੋ ਪਾਸੇ, ਇਹ ਕਿਸੇ ਮੁੰਡੇ ਨਾਲ ਵੀ ਚੈਟ ਕਰੀ ਜਾਂਦੀ ਸੀ। ਮੈਂ ਕਿਹਾ ਮੈਨੂੰ ਤੂੰ ਕਲੀਅਰ ਕਰ ਦੇ ਵੀ ਮੇਰੇ ਤੋਂ ਤੂੰ ਇੰਨੇ ਪੈਸੇ ਖਾ ਗਈ ਆ। ਉਹਦਾ ਡੈਡੀ ਐਕਸਾਈਜ਼ 'ਚ ਲੱਗਿਆ ਬਈ ਪੁਲਿਸ 'ਚ।
ਠੀਕ ਹੈ, ਪੁਲਿਸ 'ਚ।
ਅੱਛਾ, ਹਾਂ, ਦਾਰੂ ਫੜਦੇ ਆ। ਦੋ ਜਿਹੜਾ SHO ਸਾਹਿਬ ਮਲਕੀਤ ਸਿੰਘ ਸੀਗਾ, ਉਹ ਉਹਨਾਂ ਦਾ ਮਾਸੀ ਦਾ ਪੁੱਤ ਸੀਗਾ। ਜਦੋਂ ਮੈਂ ਫੋਟੋਆਂ ਵਿਖਾਈਆਂ ਤੇ ਫਿਰ ਉਹ ਡੋਰ ਭੋਰ ਹੋ ਗਿਆ SHO ਸਾਹਿਬ ਵੀ ਇਹ ਮੁੰਡੇ ਕੋਲ ਤਾਂ ਪ੍ਰੂਫ ਹੈਗੇ ਸਾਰੇ। ਉਹਨਾਂ ਨੇ ਬਈ ਡਾਂਗ ਲੈਂਦੀ ਬਈ, ਮੈਨੂੰ ਪੁੱਠਾ ਕਰ ਲਿਆ ਉਹਨਾਂ ਨੇ। ਚਰਨਜੀਤ ਸਿੰਘ, ਕੁਲਦੀਪ ਸਿੰਘ ਤੇ SHO ਸਾਹਿਬ ਨੇ ਕੋਲੇ ਖੜ ਕੇ ਕੁਟਾਈ ਮੈਨੂੰ। ਆਹ ਕੰਨਾਂ ਵਿੱਚੋਂ ਖੂਨ ਕੱਢਤਾ ਮੇਰੇ, ਆਹ ਸਿਰ ਸੁਰ ਸਾਰੀਆਂ ਨਾਲਾਂ ਕੋ, ਮੈਨੂੰ
ਕੋਲੇ
ਉਲਟੀਆਂ ਆ ਗਈਆਂ ਨੇ।
ਸੁਣਦਾ ਵੀ ਕੱਖ ਨਹੀਂ ਬਈ, ਜਮਾਂ ਉੱਚਾ ਸੁਣਦਾ।
ਤੁਹਾਨੂੰ ਹੁਣ ਮੈਂ ਤਾਂ ਹੀ ਮੈਂ ਉੱਚੀ ਬੋਲਣਾ, ਤੁਹਾਨੂੰ ਸੁਣਨ 'ਚ ਕਿੰਨੀ ਕੁ ਦਿੱਕਤ ਹੈ?
ਹਾਂ ਹਾਂ ਹੈ, ਬਹੁਤ ਦਿੱਕਤ ਆ ਬਈ, ਦਿੱਕਤ ਬਹੁਤ ਆ।
ਕਿੰਨੀ ਕੀ ਦਿੱਕਤ ਆ ਤੈਨੂੰ?
ਮੇਰੇ ਤਲੀਆਂ ਵੀ ਸੁੱਜੀਆਂ ਪਈਆਂ, ਸਾਰੀਆਂ ਰਿਪੋਰਟਾਂ ਮੇਰੇ ਕੋਲ ਆ।
ਕਹਿੰਦਾ ਤੁਸੀਂ ਭੈਣ ਗੁੰਡਿਓ, ਕਹਿੰਦਾ ਤੁਹਾਡੀਆਂ ਬੁੜੀਆਂ ਨੂੰ ਸਲਵਾਰਾਂ ਲੁਹਾ ਕੇ ਨਾ ਤੇ ਮੈਂ ਨੰਗੀਆਂ ਕਰਕੇ ਨਾ ਕੁੱਟੀਆਂ ਤੇ ਮੈਨੂੰ ਕਿਹੜਾ ਜਾਣੂਗਾ? ਮੇਰੀਆਂ ਨੋਹਾਂ ਸੀਗੀਆਂ, ਮੇਰੇ ਬੱਚੇ ਸੀ, ਮੇਰੀਆਂ ਧੀਆਂ ਸੀਗੀਆਂ, ਤੇ ਮੈਨੂੰ ਇਹੋ ਜਿਹੇ ਗੰਦੇ ਸ਼ਬਦ ਵਰਤੇ। ਮੈਂ ਕਿਹਾ ਮੈਂ ਤੋਬਾ ਤੋਬਾ। ਜਿਹੜਾ ਕੁਲਦੀਪ ਸਿੰਘ ਦਾ ਭਰਾ ਵੱਡਾ ਮੈਨੂੰ ਕਹਿੰਦਾ ਤੈਨੂੰ ਬਣਾਉਣੇ ਤੈਨੂੰ ਪ੍ਰਧਾਨ, ਤੇਰੀ ਕੁੜੀ ਨੂੰ ਮੈਂ ਨੰਗਾ ਭਜਾਊਂ ਕਹਿੰਦਾ। ਓਏ ਹੋਏ ਹੋਏ, ਓਏ ਇਹੋ ਜਿਹੇ ਬੰਦਿਆਂ ਨੂੰ ਸਸਪੈਂਡ ਕਰੋ, ਉਹ ਜਿਹੇ ਬੰਦਿਆਂ ਨੂੰ ਸਸਪੈਂਡ ਕਰੋ। ਉਹ ਮੇਰੇ ਬੱਚੇ ਨੂੰ ਬੇਘਰ ਕਰਤਾ ਇਹਨਾਂ ਨੇ।
ਕਿ ਤੁਹਾਡੇ ਤੇ ਤੁਹਾਡੇ ਸਾਥੀਆਂ ਵੱਲੋਂ ਕੁੱਟਮਾਰ ਕੀਤੀ ਗਈ ਜੀ ਉਸ ਨੌਜਵਾਨ ਦੀ ਥਾਣੇ ਬੁਲਾ ਕੇ।
ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਉਹ ਫਿਰ ਜਿਹੜੇ ਇਲਜ਼ਾਮ ਲਗਾ ਰਿਹਾ ਜੀ ਉਹ ਵਿਅਕਤੀ, ਕਹਿੰਦਾ ਮੈਨੂੰ ਕੰਨਾਂ 'ਚ ਖੂਨ ਕੱਢਤਾ, ਪੁੱਠਾ ਟੰਗਿਆ ਥਾਣੇ ਰੱਖਿਆ।
ਨਹੀਂ, ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਇਹ ਅਸੀਂ ਇਹਨਾਂ ਨੂੰ ਆਮ ਪਾਰਟੀ ਨੂੰ ਇਸ ਕਰਕੇ ਜਿਤਾਇਆ ਵੀ ਸਾਡੀਆਂ ਧੀਆਂ ਦੀਆਂ ਸਲਵਾਰਾਂ ਲਾਹ ਕੇ ਉਹਨੂੰ ਨੰਗਾ ਕਰਕੇ ਕਹਿੰਦਾ ਕੁੱਟੇ। ਦੱਸੋ ਅਸੀਂ ਕੀ ਗੁਨਾਹ ਕਰ ਲਿਆ ਸੀ? ਜੇ ਕੀ ਕਹਿੰਦੇ ਮੁੰਡੇ ਨੇ ਗੁਨਾਹ ਕੀਤਾ ਤੇ ਕੁੜੀ ਦਾ ਗੁਨਾਹ ਵੀ ਹੈਗਾ। ਕੁੜੀ ਦਾ ਗੁਨਾਹ ਨਹੀਂ ਹੈਗਾ? ਕੁੜੀ ਇਹ ਮੁੰਡੇ ਤੋਂ ਪੈਸੇ ਖਾਂਦੀ ਰਹੀ, ਕਿੰਨਾ ਕੁ ਉਹ ਤੋਂ ਕਰਦੀ ਰਹੀ।
ਕਿੰਨੇ ਸਾਲ ਤੋਂ ਗੱਲਬਾਤ ਕਰ ਰਹੇ ਸੀ ਕੁੜੀ ਮੁੰਡੇ?
ਇਹ ਕੁੜੀ ਮੁੰਡਾ ਘੱਟੋ ਘੱਟ ਦੇ 10 ਸਾਲਾਂ ਤੋਂ, 10 ਸਾਲ 11 ਸਾਲ ਹੋ ਗਏ।
ਮਲਕੀਤ ਸਿੰਘ SHO ਕਹਿੰਦਾ ਸਾਡਾ ਹੀ ਥਾਣਾ, ਸਾਡੀ ਪੁਲਿਸ ਆ, ਅਸੀਂ ਜੋ ਮਰਜ਼ੀ ਤੇਰੇ ਤੇ ਪਰਚਾ ਪਾ ਸਕਦੇ ਹਾਂ। ਮੈਂ ਤਿੰਨ ਡੰਡਿਆਂ 'ਚ ਤਾਂ ਬੇਹੋਸ਼ ਹੋ ਗਿਆ। ਜਿਹੜਾ ਬੈਰਕ 'ਚ ਬੈਠਾ ਸੀ ਮੁੰਡਾ, ਜਿਹੜੇ ਫੜੇ ਸੀ ਉਹਨਾਂ ਨੇ ਮੁਲਾਜ਼ਮ, ਉਹ ਮੁਲਜ਼ਮ, ਤੇ ਉਹ ਦੱਸਦੇ ਸੀ, ਕਹਿੰਦਾ ਬਾਈ ਤੈਨੂੰ ਤਾਂ ਹੋਸ਼ ਵੀ ਨਹੀਂ, ਤੇਰੇ ਠੁੱਡੇ ਮਾਰੀ ਜਾਂਦਾ ਸੀ ਕੁਲਦੀਪ ਸਿੰਘ।
ਕੰਨਾਂ ਦੇ ਵਿੱਚ ਕਿਵੇਂ ਖੂਨ ਆਇਆ? ਕੁਛ ਮਾਰਿਆ ਸੀਗਾ?
ਹਾਂ, ਉਹਨਾਂ ਨੇ ਥੱਪੜੇ ਮਾਰੇ ਸੀ ਵੀ।
ਠੀਕ ਹੈ।
ਹਾਂ, ਖਿੱਚ ਖਿੱਚ ਕੇ ਥੱਪੜੇ ਮਾਰੇ, ਐ ਕੰਨ ਮਰੋੜੇ ਐ ਕਰਕੇ ਐ। ਹਾਂ, ਉਹ ਜ਼ਖਮ ਬਣ ਗਿਆ, ਖੂਨ ਨਿਕਲਣ ਲੱਗ ਗਿਆ, ਰੇਸ਼ਾ ਪੈਣ ਲੱਗ ਗਿਆ ਸੀਗਾ।
Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਅਕਸਰ ਹੀ ਕਹਿੰਦੇ ਨੇ ਜੇਕਰ ਬੰਦਾ ਪੁਲਿਸ ਦੇ ਅੜਿੱਕੇ ਆ ਜਾਵੇ ਤਾਂ ਪੁਲਿਸ ਉਹਦਾ ਕੱਖ ਨਹੀਂ ਛੱਡਦੀ। ਅਜਿਹੀ ਇੱਕ ਕਹਾਣੀ ਤੁਹਾਡੇ ਮੂਹਰੇ ਪੇਸ਼ ਕਰਨ ਜਾ ਰਹੇ ਹਾਂ। ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ ਥਾਣੇ ਦੇ SHO ਅਤੇ ਉਸਦੇ ਸਾਥੀਆਂ ਦੇ ਵੱਲੋਂ। ਕਾਰਨ ਕੀ ਹੈ? ਕਾਰਨ ਇੱਕ ਲੜਕੀ ਦੇ ਨਾਲ ਗੱਲਬਾਤ ਸੀ ਨੌਜਵਾਨ ਦੀ ਲਗਭਗ 10 ਸਾਲ ਤੋਂ।
ਉਹ ਪੂਰੀ ਕਹਾਣੀ ਕੀ ਬਣਦੀ ਹੈ, ਕਿਉਂ ਇਹ ਕੁਝ ਹੁੰਦਾ? ਜੇਕਰ ਗੱਲਬਾਤ ਸੀ ਤਾਂ ਉਸ ਦੀਆਂ ਸਜ਼ਾਵਾਂ ਮਾਣਯੋਗ ਅਦਾਲਤਾਂ ਦਿੰਦੀਆਂ ਨੇ। ਇੱਕ SHO ਨੂੰ ਕੀ ਅਧਿਕਾਰ ਹੈ ਕਿਸੇ ਦੀ ਕੁੱਟਮਾਰ ਕਰਨ ਦੀ? ਕੁੱਟਮਾਰ ਵੀ ਇੰਨੀ ਬੇਰਹਿਮੀ ਨਾਲ ਕੀਤੀ ਹੈ ਕਿ ਉਸ ਨੌਜਵਾਨ ਦੇ ਸਰੀਰ ਦੀਆਂ ਹੱਡੀਆਂ ਤੋੜ ਦਿੱਤੀਆਂ, ਕੰਨਾਂ ਦੇ ਪਰਦੇ ਤੱਕ ਪਾੜ ਦਿੱਤੇ ਤੇ ਕੰਨਾਂ ਦੇ ਵਿੱਚੋਂ ਖੂਨ ਤੱਕ ਨੌਜਵਾਨ ਦੇ ਹਾਲੇ ਤੱਕ ਆ ਰਿਹਾ। ਗੱਲਬਾਤ ਕਰਦੇ ਹਾਂ, ਫਰੀਦਕੋਟ ਮੈਡੀਕਲ ਵਿੱਚ ਪਹੁੰਚੇ ਹਾਂ, ਪੂਰੀ ਕਹਾਣੀ ਕੀ ਹੈ। ਨੌਜਵਾਨ ਦਾ ਨਾਮ ਗੁਰਵਿੰਦਰ ਸਿੰਘ ਆ, ਸ਼੍ਰੀ ਮੁਕਤਸਰ ਸਾਹਿਬ ਦੇ ਕੋਲ ਪਿੰਡ, ਉੱਥੋਂ ਦੇ ਰਹਿਣ ਵਾਲੇ ਨੇ। ਸਭ ਤੋਂ ਪਹਿਲਾਂ ਬਾਈ, ਪੂਰੀ ਕਹਾਣੀ ਕੀ ਹੈ, ਘਟਨਾ ਸ਼ੁਰੂਆਤ ਕਿੱਥੋਂ ਹੁੰਦੀ ਹੈ, ਲੜਕੀ ਦੇ ਨਾਲ ਗੱਲਬਾਤ ਕਦੋਂ ਤੋਂ ਤੁਹਾਡੀ ਸੀਗੀ?
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰਾ ਨਾਮ ਬਾਈ ਗੁਰਵਿੰਦਰ ਸਿੰਘ ਆ, ਮੈਂ ਸ਼੍ਰੀ ਮੁਕਤਸਰ ਸਾਹਿਬ ਰਹਿਣ ਵਾਲਾ ਤੇ ਵਾਰਡ ਨੰਬਰ 4 ਚੋਂ ਮੈਂ ਵਾਸੀ ਆ। ਤੇ ਬਾਈ ਮੇਰੇ ਗੱਲਬਾਤ ਸੀ ਕੁੜੀ ਕੌਰ ਨਾਮ ਆ ਉਸਦਾ, ਤੇ ਉਹ ਤਕਰੀਬਨ ਆਪਣੇ ਪਹਿਲਾਂ 5-6 ਸਾਲ ਮੁਹੱਲੇ 'ਚ ਰਹਿੰਦੀ ਰਹੀ ਆ, ਤੇ ਉਸ ਤੋਂ ਬਾਅਦ ਉਹਨਾਂ ਨੇ ਆਪਦਾ ਮਕਾਨ ਚੇਂਜ ਕਰਕੇ ਕੁੜਪ ਰੋਡ 'ਤੇ ਲੈ ਲਿਆ, ਤੇ ਕਾਫੀ ਟਾਈਮ ਸਾਡੀ ਵੀ ਗੱਲਬਾਤ ਹੁੰਦੀ ਰਹੀ, ਠੀਕ ਆ, ਚੈਟਾਂ ਚੁੱਟਾਂ ਹੁੰਦੀ ਰਹੀਆਂ, ਰਿਲੇਸ਼ਨ 'ਚ ਵੀ ਰਹੇ ਸੀ। ਤੇ ਬਾਅਦ 'ਚੋਂ ਮੈਨੂੰ ਉਹ ਬਲੈਕਮੇਲ ਕਰਨ ਲੱਗ ਪਈ ਤੇ ਕਹਿੰਦੀ ਵੀ ਮੇਰੀ ਸਪਲੀ ਆ ਗਈ ਆ ਚੌਥੇ ਸਿਮ ਦੀ ਤੇ ਮੈਨੂੰ 5000 ਰੁਪਈਆ ਦੇ ਦੇ। ਮੈਂ ਕਿਹਾ ਵੀ ਇੱਕੋ ਦਮ ਤਾਂ ਵੀ ਇੰਨੇ ਪੈਸੇ ਤਾਂ ਮੇਰੇ ਕੋਲ ਹੋਣੇ ਨਹੀਂ, ਮੈਂ ਕਿਹੜਾ ਵੀ ਰਿਚ ਫੈਮਿਲੀ ਤੋਂ ਆ, ਮੈਂ ਪੂਅਰ ਫੈਮਿਲੀ ਤੋਂ ਆ, ਤੇ ਇਸ ਕਰਕੇ ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਟਾਈਮ ਦੇ। ਤੇ ਉਹ ਵਾਰੀ ਵਾਰੀ ਜ਼ੋਰ ਪਾਇਆ ਕਰੇ ਮੈਨੂੰ ਚਾਹੀਦੇ ਆ, ਹੁਣੇ ਚਾਹੀਦੇ ਆ। ਫਿਰ ਮੈਂ ਕਈ ਵਾਰ 2000 ਰੁਪਈਆ ਕਰਵਾ ਆਉਂਦਾ ਸੀ, ਕਦੇ 1300 ਕਰਵਾ ਆਉਂਦਾ ਸੀ, ਕਿਉਂਕਿ ਮੇਰੇ ਕੋਲ ਸਾਰੇ ਪ੍ਰੂਫ A ਤੋਂ Z ਹੈਗੇ ਆ, ਠੀਕ ਆ। ਤੇ ਬਾਅਦ 'ਚੋਂ ਮੈਂ ਫਿਰ ਸੋਚਿਆ, ਮੈਂ ਕਿਹਾ ਇਹਨੂੰ ਪੈਸਿਆਂ ਦੀ ਕੀ ਲੋੜ ਆ, ਮੇਰੇ ਮਾਇੰਡ 'ਚ ਇਹ ਗੱਲ ਆਈ। ਮੈਂ 18 ਤਰੀਕ ਨੂੰ ਜਾ ਕੇ ਪਿੱਛੇ ਗਿਆ, ਬਾਬਾ ਫਰੀਦ ਦਾ ਪੇਪਰ ਸੀਗਾ 5 ਸੈਮ ਦਾ, ਪੰਜਵਾਂ ਸੈਮ ਦਾ, ਹਾਂ।
ਪੰਜਵੇਂ ਸਮੈਸਟਰ ਦਾ, ਹਾਂ।
ਤੇ ਮੈਂ ਵੈਰੀਫਾਈ ਕੀਤਾ ਗਾ, ਤੇ ਇਹ ਕੁੜੀ ਚੱਲਦੀ ਸੀ ਵੀ ਦੋ ਪਾਸੇ, ਇਹ ਕਿਸੇ ਮੁੰਡੇ ਨਾਲ ਵੀ ਚੈਟ ਕਰੀ ਜਾਂਦੀ ਸੀ। ਮੇਰੇ ਮੂੰਹ 'ਤੇ, ਮੇਰਾ ਮੂੰਹ ਫੇਸ ਕਵਰ ਸੀਗਾ, ਤੇ ਮੈਂ ਜਦੋਂ ਮੂੰਹ ਫੇਸ ਰੁਮਾਲ ਨੂੰ ਥੱਲੇ ਕੀਤਾ ਤੇ ਮੈਂ ਇਹਦਾ ਫੋਨ ਖੋਲ੍ਹਿਆ। ਮੈਂ ਪੁੱਛਿਆ ਵੀ ਤੂੰ ਕਿਹਦੇ ਨਾਲ ਗੱਲ ਕਰਦੀ ਐ? ਕਹਿੰਦੀ ਵੀ ਇਹ ਕੁੜੀ ਆ। ਮੈਂ ਕਿਹਾ ਜੇ ਕੁੜੀ ਆ ਤੂੰ ਮੇਰਾ ਫੋਨ ਨੰਬਰ ਲੈ ਲਾ ਤੇ ਹੈਂਡ ਫਰੀ ਕਰਕੇ ਵੀ ਕਾਲ ਨਾਲ ਗੱਲ ਕਰਾ ਦੇ, ਜੇ ਕੁੜੀ ਹੋਈ ਤਾਂ ਮੈਂ ਤੇਰਾ ਫੋਨ ਵਾਪਸ ਕਰ ਦੂੰ, ਠੀਕ ਆ। ਉਹ ਕਹਿੰਦੀ ਨਹੀਂ ਮੈਨੂੰ ਨਹੀਂ, ਮੇਰਾ ਫੋਨ ਵਾਪਸ ਦੇ, ਮੈਨੂੰ ਨਹੀਂ ਪਤਾ, ਮੇਰੀ ਬੇਇੱਜ਼ਤੀ ਹੁੰਦੀ ਐ। ਜੋ ਮੈਂ ਉਹਦਾ ਫੋਨ ਫੜਿਆ ਤੇ ਮੈਂ ਥੱਲੇ ਉਤਰ ਆਇਆ ਬੁਢਲਾਡੇ ਪਿੰਡ, ਬਠਿੰਡੇ ਕੋਲ ਉਰਲੇ ਪਾਸੇ ਬੁਢਲਾਡਾ ਪਿੰਡ ਆ, ਥੱਲੇ ਉਤਰਿਆ, ਉਹ ਵੀ ਮੇਰੇ ਪਿੱਛੇ ਉਤਰ ਆਈ ਤੇ ਮੈਨੂੰ ਕਹਿੰਦੀ ਮੇਰਾ ਫੋਨ ਦੇ, ਮੈਂ ਘਰੇ ਜਾਣਾ, ਮੈਂ ਲੇਟ ਹੋਈ ਨਾ, ਮੇਰਾ ਪਾਪਾ ਲੈਣ ਨੂੰ ਇੱਥੇ ਬਾਈਪਾਸ 'ਤੇ ਖੜ੍ਹਾ ਗਾ।
ਠੀਕ ਹੈ।
ਮੈਂ ਕਿਹਾ ਮੈਨੂੰ ਤੂੰ ਕਲੀਅਰ ਕਰ ਦੇ ਵੀ ਮੇਰੇ ਤੋਂ ਤੂੰ ਇੰਨੇ ਪੈਸੇ ਖਾ ਗਈ ਆ, 5000 ਤੈਨੂੰ ਉਦੋਂ ਪਾਇਆ, 5000 ਫੇਰ ਪਾਇਆ, ਵੀ ਤੇ ਕਦੇ 2000 ਪਾ ਕੇ ਐਂ ਕਰਕੇ ਸਾਰਾ ਵੀ 10,000 ਰੁਪਈਆ ਪਾ ਤਾ ਉਹਨੂੰ।
ਠੀਕ ਹੈ।
ਤੇ ਕਹਿੰਦੀ ਵੀ, ਮੈਂ ਕਿਹਾ ਤੂੰ ਦੱਸ ਦੇ ਮੈਨੂੰ ਤੇਰੀ ਵੀ ਕਿਹਦੇ ਨਾਲ ਗੱਲਬਾਤ ਆ, ਤੇ ਫਿਰ ਮੈਨੂੰ ਕੋਈ ਲਾਰਿਆਂ 'ਚ ਰੱਖਿਆ। ਕਹਿੰਦੀ ਹਾਂ ਵੀ ਮੇਰੀ ਗੱਲ ਹੈਗੀ ਆ ਮੁੰਡੇ ਨਾਲ।
ਠੀਕ ਹੈ।
ਤੇ ਐਂ ਕਰਕੇ ਤੇ ਬਾਅਦ 'ਚ ਵੀ ਲਗਭਗ ਵੀ ਸਾਰਾ ਪਿੰਡ ਇਕੱਠਾ ਹੋ ਗਿਆ ਬੁਢਲਾਡੇ ਰੋਡ 'ਤੇ, ਉੱਥੇ ਸਰਪੰਚ ਸੀਗਾ ਵੀ ਕਹਿੰਦਾ ਕੀ ਗੱਲ ਆ? ਮੈਂ ਕਿਹਾ ਬਈ ਯਾਰ ਇਹ ਦੋਨਾਂ ਪਾਸੇ ਚੱਲਦੀ, ਮੇਰੇ ਤੋਂ ਤਾਂ ਵੀ ਪੈਸੇ ਵੀ ਖਾ ਗਈ ਆ ਤੇ ਇਹ ਹੁਣ ਹੋਰ ਮੁੰਡੇ ਨਾਲ ਗੱਲ ਕਰੀ ਬੈਠੀ ਆ, ਤੇ ਆਹ ਵੀ ਮੇਰੇ ਕੋਲ ਪ੍ਰੂਫ ਵੀ ਆ, ਸਾਰੀਆਂ ਫੋਟੋਆਂ ਫੋਟੋਆਂ ਵੀ ਆ। ਤੇ ਜਦੋਂ ਮੈਂ ਕਿਹਾ ਜੇ ਤੂੰ ਸੱਚੀ ਆ ਤੇ ਆਪਦੇ ਡੈਡੀ ਨੂੰ ਫੋਨ ਲਾ, ਕਹਿੰਦੀ ਵੀ ਮੈਂ ਕਿਉਂ ਫੋਨ ਲਾਵਾਂ ਤੇ ਡੈਡੀ ਨੂੰ, ਮੇਰੇ ਪਾਪਾ ਦੀ ਬੇਇੱਜ਼ਤੀ ਹੁੰਦੀ ਆ।
ਠੀਕ ਹੈ।
ਹਾਂ, ਉਹਦਾ ਡੈਡੀ ਐਕਸਾਈਜ਼ 'ਚ ਲੱਗਿਆ ਬਈ, ਪੁਲਿਸ 'ਚ।
ਉਹਦੇ ਡੈਡੀ ਕੰਮ ਕੀ ਕਰਦੇ ਆ? ਠੀਕ ਹੈ, ਪੁਲਿਸ 'ਚ।
ਅੱਛਾ ਹਾਂ, ਦਾਰੂ ਫੜਦੇ ਆ।
ਠੀਕ ਹੈ।
ਠੀਕ ਹੈ। ਉਦੋਂ ਬਾਅਦ ਵੀ ਸਾਡਾ ਰੌਲਾ ਰੱਪਾ ਪੈ ਗਿਆ, ਠੀਕ ਹੈ। ਉਦੋਂ ਬਾਅਦ ਉਹ ਇਹਨਾਂ ਦੇ ਕੁੜੀ ਵਾਲੇ ਵੀ ਸਾਰੇ ਵੀ ਜਦੋਂ ਮੈਂ ਥੱਪੜ ਮਾਰਤਾ, ਜਦੋਂ ਵੀ ਕਹਿੰਦੀ ਮੇਰੀ ਗੱਲ ਆ, ਮੈਂ ਥੱਪੜ ਮਾਰਿਆ ਬਈ ਇਹਦੇ।
ਠੀਕ ਹੈ।
ਹਾਂ, ਤੇ ਬਾਅਦ 'ਚ ਉਹ ਫਿਰ ਉਹ ਜਿਹੜੀ ਦੂਜੀ ਬੱਸ ਆਈ ਉਸ 'ਤੇ ਚੜ੍ਹ ਗਈ। ਜਿਹੜਾ ਪਹਿਲਾਂ ਵਾਲਾ ਟਾਈਮ ਸੀ ਉਹ ਬੱਸ ਦਾ ਲੰਘ ਗਿਆ।
ਹੂੰ
ਉਹਦੇ ਘਰਦਿਆਂ ਨੂੰ ਵੀ ਪਤਾ ਲੱਗ ਗਿਆ ਵੀ ਐਂ ਕਰਕੇ ਉਹਨੇ ਫੋਨ ਲਾ ਕੇ ਦੱਸਤਾ ਵੀ ਐਂ ਕਰਕੇ ਮੇਰੇ ਥੱਪੜ ਮਾਰਿਆ।
ਹੂੰ
ਤੇ ਉਦੋਂ ਬਾਅਦ ਵੀ ਸ਼ਾਮ ਨੂੰ ਰੌਲਾ ਪੈ ਗਿਆ, ਕਿਉਂਕਿ ਮੇਰੇ ਕੋਲ ਤਾਂ ਕਿਰਾਇਆ ਵੀ ਮੁੱਕ ਗਿਆ ਸੀ ਬਈ, ਮੈਂ ਤਾਂ ਤੁਰ ਕੇ ਆਇਆ ਉੱਥੋਂ।
ਹੂੰ ਹੂੰ।
ਤੇ ਬਾਅਦ 'ਚੋਂ ਵੀ ਸਾਡੇ ਘਰੇ ਆ ਗਏ ਵੀ ਐਂ ਕਰਕੇ ਵੀ ਤੁਹਾਡੇ ਮੁੰਡੇ ਨੇ ਥੱਪੜ ਮਾਰਿਆ ਹੈਗਾ। ਇਹਨਾਂ ਨੂੰ ਤਾਂ ਗੱਲਬਾਤ ਦਾ ਨਹੀਂ ਪਤਾ ਸੀਗਾ।
ਠੀਕ ਹੈ।
ਹਾਂ, ਵੀ ਇਹਦੀ ਪਰਸਨਲ ਸਟੋਰੀ ਪਰਸਨਲ ਹੀ ਰੱਖੀ ਸੀ ਤੇ ਪਤਾ ਨਹੀਂ ਸੀ।
ਹਾਂ।
ਫਿਰ ਸਾਰੇ ਇਹਨਾਂ ਨੂੰ ਮੈਂ ਗੱਲਬਾਤ ਦੱਸੀ ਵੀ ਗੱਲਬਾਤ ਐਂ ਹੋਈ ਹੈ ਡੈਡੀ, ਵੀ ਐਂ ਕਰਕੇ ਕੁੜੀ ਚੱਲਦੀ ਸੀ ਦੋਨਾਂ ਪਾਸੇ, ਜੇ ਕੱਲ੍ਹ ਨੂੰ ਬਾਈ ਚਾਂਸ ਉਹ ਉਹਦੇ ਨਾਲ ਭੱਜ ਜਾਂਦੀ, ਡਿਟੇਲ ਤਾਂ ਮੇਰੀ ਚੜ੍ਹਨੀ ਸੀਗੀ, ਡਿਟੇਲ ਤਾਂ ਮੇਰੀ ਚੜ੍ਹਨੀ।
ਹੂੰ
ਮੈਂ ਕੱਲ੍ਹ ਨੂੰ ਆਪਾਂ ਨੂੰ ਉਹਨੇ ਔਖਾ ਕਰਨਾ ਸੀਗਾ।
ਹੂੰ।
ਇਸ ਕਰਕੇ ਫਿਰ ਵੀ ਅਗਲਾ 19 ਦੀ 19 ਤਰੀਕ ਆ ਗਈ।
ਅੱਛਾ, ਨਹੀਂ ਉਹ ਕੁੜੀ ਦੇ ਪਰਿਵਾਰ ਨੂੰ ਪਤਾ ਹੀ ਤੁਹਾਡੇ ਬਾਰੇ?
ਹਾਂ ਪਤਾ, ਹਾਂ ਹਾਂ ਹਾਂ, ਪਹਿਲਾਂ ਵੀ ਰੌਲਾ ਪਿਆ ਬਈ।
ਪਹਿਲਾਂ ਪਤਾ ਸੀ ਗੱਲ ਕਰਦੇ ਆ? ਅੱਛਾ, ਪਤਾ ਸੀ। ਠੀਕ ਹੈ।
ਹਾਂ, ਪਹਿਲਾਂ ਵੀ ਰੌਲਾ ਪਿਆ ਸਾਡਾ।
ਹੂੰ।
ਹਾਂ, ਉਹਨਾਂ ਨੇ ਫਿਰ ਇਸੇ ਕਰਕੇ ਘਰ ਇੱਥੋਂ ਵੀ ਸ਼ਿਫਟ ਉਹ ਦੂਜੇ ਪਾਸੇ ਕਰ ਲਿਆ ਸੀ।
ਠੀਕ ਹੈ।
ਤੇ ਬਾਅਦ 'ਚ ਬਈ, ਬਾਅਦ 'ਚ ਮੇਰੇ 'ਤੇ 751 ਦਾ ਇਹਨਾਂ ਨੇ ਪਰਚਾ ਦਿੱਤਾ, ਠੀਕ ਆ।
ਹੂੰ
ਤੇ ਮੈਨੂੰ ਕਹਿੰਦੇ, ਪਹਿਲਾਂ ਤਾਂ ਉਹਨੇ ਗਾਲਾਂ ਗੁਲਾਂ ਕੱਢੀਆਂ ਵੀ ਸਾਡੇ ਪਰਿਵਾਰ ਨੂੰ ਪਰਚਾ ਦੇਣ ਤੋਂ ਪਹਿਲਾਂ। ਤੇ ਕੁੜੀ ਨੇ 19 ਤਰੀਕ ਨੂੰ ਜਾ ਕੇ ਮੈਨੂੰ ਕਾਲਜ ਫੋਨ ਲਾ ਲਿਆ ਤੇ ਕਹਿੰਦੀ ਵੀ ਐਂ ਕਰਕੇ ਵੀ ਮੈਨੂੰ ਇੱਥੋਂ ਲੈ ਜਾ ਕਾਲਜ ਚੋਂ।
ਹੂੰ ਹੂੰ
ਮੈਂ ਕਿਹਾ ਮੈਂ ਤੈਨੂੰ ਜਾਣਦਾ ਨਹੀਂ ਗਾ। ਮੈਂ ਕਿਹਾ ਤੂੰ ਉੱਥੇ ਸਟੈਂਡ ਵੀ ਮੁੱਕਰ ਹੀ ਗਈ।
ਹੂੰ
ਤੂੰ ਕਹਿੰਦੀ ਵੀ ਕੌਣ ਆ ਤੁਸੀਂ, ਤੁਹਾਨੂੰ ਮੈਂ ਜਾਣਦਾ ਨਹੀਂ। ਮੈਂ ਕਿਹਾ ਮੈਂ ਵੀ ਤੈਨੂੰ ਜਾਣਦਾ ਨਹੀਂ।
ਹੂੰ
ਕਹਿੰਦੀ ਐਂ ਕਰਕੇ ਮੇਰੀ ਲਾਈਫ ਖਰਾਬ ਹੋ ਗਈ। ਮੈਂ ਕਿਹਾ ਤੇਰੇ ਦਿਲ 'ਚ ਬੇਈਮਾਨੀ ਸੀਗੀ, ਠੀਕ ਆ ਨਾ।
ਹੂੰ
ਮੈਂ ਕਿਹਾ ਤੂੰ ਫਿਊਚਰ ਤਾਂ ਮੇਰਾ ਵੀ ਖਰਾਬ ਕਰਤਾ, ਠੀਕ ਆ, ਆਪਦਾ ਤੇਰਾ ਤਾਂ ਹੋਣਾ ਹੀ ਹੋਣਾ ਹੀ ਸੀਗਾ।
ਹੂੰ।
ਤੇ ਮੈਂ ਕਿਹਾ ਹੁਣ ਤੂੰ ਡਰਾਮੇ ਨਾ ਕਰ, ਮੈਂ ਤੈਨੂੰ ਜਾਣਦਾ ਨਹੀਂ। ਰਿਕਾਰਡਿੰਗ ਵੀ ਹੈਗੀ ਹੈ ਬਈ ਮੇਰੇ ਕੋਲ, ਪਰ ਮੈਂ ਜ਼ਿਆਦਾ ਬੋਲੀ ਜਾਂਦਾ, ਉਹ ਸਲੋਅ 'ਚ ਆਈ ਜਾਂਦੀ।
ਠੀਕ ਹੈ।
ਹਾਂ, ਤੇ ਉਦੋਂ ਬਾਅਦ ਵੀ ਫਿਰ ਘਰਦਿਆਂ ਨੇ ਉਹਨਾਂ ਨੇ ਪਰਚਾ ਦਿੱਤਾ, ਦਰਖਾਸਤ 751 ਦੀ।
ਹੂੰ
ਉਦੋਂ ਬਾਅਦ ਮੈਨੂੰ ਪਾਪਾ ਨੇ ਪੇਸ਼ ਕਰਤਾ, ਠੀਕ ਹੈ।
ਹੂੰ
ਤੇ ਉਦੋਂ ਜਿਹੜਾ SHO ਸਾਹਿਬ ਮਲਕੀਤ ਸਿੰਘ ਸੀਗਾ, ਉਹ ਉਹਨਾਂ ਦਾ ਮਾਸੀ ਦਾ ਪੁੱਤ ਸੀਗਾ, ਠੀਕ ਆ।
ਹੂੰ ਹੂੰ।
ਉਹਨਾਂ ਨੂੰ ਮੈਂ ਸਾਰੇ ਪ੍ਰੂਫ ਧਰਤੇ, ਉਹ ਕਹਿੰਦਾ ਫੇਕ ਅਕਾਊਂਟ ਆ, ਫੇਕ ਅਕਾਊਂਟ ਆ।
ਅੱਛਾ।
ਮੈਂ ਕਿਹਾ ਬਈ ਚੱਲ ਮਹੀਨਾ ਵੇਖੂੰ ਮੈਂ, 2 ਮਹੀਨੇ ਵੇਖੂੰ, ਇੰਨਾ ਤਾਂ ਨਹੀਂ ਮੈਂ ਪਾਗਲ।
ਹੂੰ ਹੂੰ
ਹਾਂ, ਤੇ ਕਹਿੰਦਾ ਤੂੰ ਐਵੇਂ ਫੇਕ ਹੈ, ਫੇਕ ਆਈਡੀ ਆ, ਕੁੜੀ ਦੀ ਬਦਨਾਮੀ ਕਰੀ ਜਾਂਦਾ। ਮੈਂ ਕਿਹਾ ਅੱਛਾ, ਕੁੜੀ ਦੀ ਬਦਨਾਮੀ ਕਰਦਾ।
ਹੂੰ
ਜਦੋਂ ਮੈਂ ਫੋਟੋਆਂ ਵਿਖਾਈਆਂ ਤੇ ਫਿਰ ਉਹ ਡੋਰ ਭੋਰ ਹੋ ਗਿਆ SHO ਸਾਹਿਬ ਵੀ ਇਹ ਮੁੰਡੇ ਕੋਲ ਤਾਂ ਪ੍ਰੂਫ ਹੈਗੇ ਸਾਰੇ।
ਹੂੰ ਹੂੰ। ਹਾਂ।
ਹਾਂ, ਤੇ ਉਦੋਂ ਬਾਅਦ ਮੈਂ ਕਿਹਾ ਵੀ ਇਹਨਾਂ ਨੂੰ ਪੈਸੇ ਵੀ ਪਵਾਏ ਆ ਤੇ ਮੈਂ ਕੁੜੀਆਂ ਦੇ ਨਾਂ ਵੀ ਦੱਸ ਦਿੰਦਾ। ਕੁੜੀ ਹੈਗੀ ਮੁਕਤਸਰ ਦੀ ਗਰੇਵਾਲ, ਉਹਨੂੰ ਵੀ ਪੈਸੇ ਪਵਾਏ ਆ। ਇੱਕ ਬਰਾੜ ਆ ਮੁੰਡਾ ਬਰਾੜ ਬਠਿੰਡੇ ਦਾ, 2000 ਰੁਪਈਆ ਉਹਨੂੰ ਕਰਵਾਇਆ।
ਕੁੜੀ ਆ ਬੱਲੂਆਣੇ ਤੋਂ, ਇਹਨਾਂ ਨੂੰ ਮੈਂ ਸਾਰਿਆਂ ਨੂੰ ਪੈਸੇ ਕਰਵਾਏ, ਸਕਰੀਨਸ਼ਾਟ ਬਈ ਮੇਰੇ ਕੋਲ ਉਵੇਂ ਪਏ, ਠੀਕ ਆ।
ਠੀਕ ਹੈ,
ਉਦੋਂ ਬਾਅਦ ਮੈਨੂੰ ਉਹਨਾਂ ਨੇ ਥਪੜਿਆਂ ਨਾਲ ਕੁੱਟਿਆ ਕੁਲਦੀਪ ਸਿੰਘ ਨੇ, ਕੁਲਦੀਪ ਸਿੰਘ, ਚਰਨਜੀਤ ਸਿੰਘ ਤੇ ਹਰਜੀਤ ਦਾ ਡੈਡੀ ਵੀ, ਉਹਨਾਂ ਦਾ ਭਤੀਜਾ ਹਰਜੀਤ ਦਾ ਡੈਡੀ, ਮੈਨੂੰ ਮੇਰੇ ਡੈਡੀ ਦਾ ਨਾਂ ਨਹੀਂ ਪਤਾ ਮੈਨੂੰ ਤੀਜੇ ਦਾ।
ਠੀਕ ਹੈ। ਹੂੰ। ਇੱਕ ਅੱਛਾ, ਹਰਜੀਤ ਡੈਡੀ ਉਹਦਾ। ਠੀਕ ਹੈ, ਠੀਕ ਹੈ।
ਅੱਛਾ, ਇਹ ਤੇ ਇੱਕ ਹੈਗਾ ਗਗਨਦੀਪ ਸਿੰਘ ਤੇ ਉਹਦੀ ਭੂਆ ਦਾ ਲੜਕਾ ਹੈਗਾ ਸਤਪਾਲ ਸਿੰਘ, ਠੀਕ ਹੈ।
ਹੂੰ ਹੂੰ।
ਇਹਨਾਂ ਨੇ ਵੀ ਮੈਨੂੰ ਥਪੜਾ ਥਪੜਾ ਨਾਲ ਕੁੱਟਿਆ, ਫਿਰ ਮੈਨੂੰ ਬੈਰਕ 'ਚ ਤਾੜਤਾ, ਠੀਕ।
ਕਿੱਥੇ? ਥਾਣੇ ਦੇ ਵਿੱਚ ਕੁੱਟਿਆ ਪਹਿਲਾਂ?
ਹਾਂ, ਥਾਣੇ ਦੇ ਵਿੱਚ ਕੁੱਟਿਆ, ਹਾਂ।
ਠੀਕ ਹੈ।
ਤੇ ਇਹਨਾਂ ਨੇ ਥਾਣੇ ਵਿੱਚ ਮੈਨੂੰ ਕੁੱਟਿਆ ਤੇ ਬੈਠਕ ਦੇ ਵਿੱਚ ਤਾੜਤਾ ਤੇ ਬਾਅਦ 'ਚ ਉਹਨਾਂ ਨੇ ਅੱਧਾ ਘੰਟਾ,
ਖਾ ਲਓ, ਖਾ ਲਓ।
ਨਹੀਂ, ਜਿਹੜੇ ਜਿਹੜੇ ਬੰਦੇ ਦੇ ਨਾਮ ਲਏ, ਇਹ ਸਾਰੇ ਪੁਲਿਸ ਅਫਸਰ ਨੇ ਕਿ ਵੈਸੇ ਸੀਗੇ?
ਇਹ ਜਿਹੜਾ ਵੀ ਇਹ ਜੌਬ ਕਰਦੇ ਕੋਈ ਫੌਜੀ ਆ ਕੋਈ ਇੱਕ ਜਿਹੜਾ ਕੁਲਦੀਪ ਸਿੰਘ ਆ ਕੁੜੀ ਦਾ ਬਾਪੂ, ਉਹ ਹੈਗਾ ਐਕਸਾਈਜ਼ 'ਚ ਦਾਰੂ ਫੜਨ ਵਾਲਿਆਂ 'ਚ, ਠੀਕ ਆ।
ਠੀਕ ਹੈ। ਹੂੰ ਹੂੰ। ਠੀਕ ਹੈ।
ਤੇ ਬਾਹਰੋਂ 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 ਬਾਹਰਲੇ ਬੰਦੇ, ਥਾਣੇ 'ਚ ਕੋਈ ਡਿਊਟੀ ਨਹੀਂ ਸੀ ਉਹਨਾਂ ਦੀ।
ਮਤਲਬ ਉਹ ਥਾਣੇ ਦੇ ਬੰਦੇ ਨਹੀਂ ਸੀ, ਬਾਹਰੋਂ ਬੰਦੇ ਸੀਗੇ ਉਹ। ਠੀਕ ਹੈ, ਠੀਕ ਹੈ।
ਵੀ ਮੈਨੂੰ ਇਹ ਦੁੱਖ ਇਸ ਗੱਲ ਦਾ ਬਈ ਵੀ ਮੈਨੂੰ ਥਾਣੇ ਵਾਲੇ ਕੁੱਟ ਲੈਂਦੇ ਤਾਂ ਕੋਈ ਚੱਕਰ ਨਹੀਂ ਸੀ, ਕੁੱਟਿਆ ਉਹਨਾਂ ਨੇ ਸਾਰਿਆਂ ਨੇ।
ਹੂੰ ਹੂੰ ਹੂੰ।
ਤੇ ਬਈ ਮੈਨੂੰ ਉਹਨਾਂ ਨੇ ਬੈਰਕ 'ਚ ਤਾੜਤਾ। ਉਹਨਾਂ ਨੇ ਜਦੋਂ ਪ੍ਰੂਫ ਮੈਂ ਰੱਖਤੇ ਨਾ ਐਸਓ ਸਾਹਿਬ ਕੋਲ, ਵੀ ਮੈਂ ਕਿਹਾ ਸਰ ਜੀ ਆਹ ਪ੍ਰੂਫ ਵੇਖ ਲਓ, ਤੇ ਜਦੋਂ ਮੈਂ ਉਹਨਾਂ ਨੇ ਵੇਖ ਲਏ ਪ੍ਰੂਫ, ਉਹ ਕਹਿੰਦਾ ਵੀ ਤੂੰ ਚੱਲ ਬੈਰਕ 'ਚ।
ਹਾਂ।
ਉਹਨਾਂ ਨੇ ਗਿੱਟ ਮਿੱਟ ਕੀਤੀ ਵੀ ਮੁੰਡਾ, ਉਹਨਾਂ ਦੇ ਦਿਮਾਗ 'ਚ ਤਾਂ ਗੱਲ ਆਈ ਹੋਣੀ ਵੀ ਮੁੰਡੇ ਕੋਲ ਤਾਂ ਸਾਰੇ ਪ੍ਰੂਫ ਆ।
ਹੂੰ
ਮੈਂ ਤੁਹਾਨੂੰ ਸਰ ਨੂੰ ਕਿਹਾ ਸੀ, ਮੈਂ ਕਿਹਾ ਜਿਹੜੀ ਕੁੜੀ ਨੂੰ ਮੈਂ ਪੈਸੇ ਪਵਾਏ ਨਾ, ਮੈਂ ਉਹਨਾਂ ਤੁਹਾਨੂੰ ਘਰੇ ਲੈ ਜਾਣਾ ਉੱਚੇ ਵਿਹੜੇ, ਮੈਂ ਕਿਹਾ ਕੁੜੀ ਤਾਂ ਸਹੀ ਬੋਲੂਗੀ ਉੱਥੇ, ਠੀਕ ਆ।
ਹੂੰ ਹੂੰ।
ਤੇ ਬਾਅਦ 'ਚ ਉਦੋਂ ਬਾਅਦ ਉਹਨਾਂ ਨੇ ਬਈ ਡਾਂਗ ਲਿਆਂਦੀ, ਐਡੀ ਸਾਰੀ 5 ਫੁੱਟ ਦੀ ਡਾਂਗ ਸੀਗੀ, ਤੇ ਹਾਂ ਬਈ ਮੈਨੂੰ ਪੁੱਠਾ ਕਰ ਲਿਆ ਉਹਨਾਂ ਨੇ।
ਅੱਛਾ। ਹੂੰ।
ਚਰਨਜੀਤ ਸਿੰਘ, ਕੁਲਦੀਪ ਸਿੰਘ ਤੇ SHO ਸਾਹਿਬ ਨੇ ਕੋਲੇ ਖੜ੍ਹ ਕੇ ਕੁਟਾਈ ਮੈਨੂੰ।
ਠੀਕ ਹੈ।
ਹਾਂਜੀ, ਬਹੁਤ ਕੁਟਾਇਆ ਮੈਨੂੰ। ਆਹ ਕੰਨਾਂ ਵਿੱਚੋਂ ਖੂਨ ਕੱਢਤਾ ਮੇਰੇ, ਆਹ ਸਿਰ ਸੁਰ ਸਾਰੀਆਂ ਨਾਲਾਂ ਕੋ, ਮੈਨੂੰ
ਕੋਲੇ ਕੁੱਟੇ।
ਉਲਟੀਆਂ ਆ ਗਈਆਂ ਨੂੰ।
ਸੁਣਦਾ ਵੀ ਕੱਖ ਨਹੀਂ ਬਈ, ਜਮਾਂ ਉੱਚਾ ਸੁਣਦਾ।
ਤੁਹਾਨੂੰ ਹੁਣ ਤਾਂ ਹੀ ਮੈਂ ਉੱਚੀ ਬੋਲਣਾ, ਤੁਹਾਨੂੰ ਸੁਣਨ 'ਚ ਕਿੰਨੀ ਕੁ ਦਿੱਕਤ ਹੈ?
ਹਾਂ ਹਾਂ ਹੈਂ, ਬਹੁਤ ਦਿੱਕਤ ਆ ਬਈ, ਦਿੱਕਤ ਬਹੁਤ ਆ, ਮੇਰੇ ਤਲੀਆਂ ਵੀ ਸੁੱਜੀਆਂ ਪਈਆਂ,
ਕਿੰਨੀ ਕੀ ਦਿੱਕਤ ਆ ਤੈਨੂੰ?
ਹੂੰ।
ਸਾਰੀਆਂ ਰਿਪੋਰਟਾਂ ਮੇਰੇ ਕੋਲ ਆ ਬਈ।
ਆ ਸਾਰੇ ਜ਼ਖਮ ਜਿਹੜੇ ਹੋਏ ਆ, ਉਹਨਾਂ ਨੇ ਕੀਤੇ ਆ?
ਹਾਂ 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 ਹਾਂ, ਸਾਰੇ ਉਹਨਾਂ ਨੇ ਕੀਤੇ ਬਈ।
ਠੀਕ ਹੈ।
ਹਾਂ, ਬਸ ਮੈਂ ਤਾਂ ਐਂ ਕਹਿੰਦਾ ਵੀ ਮੈਨੂੰ ਇਨਸਾਫ ਮਿਲੇ ਜਿਹੜਾ ਸਹੀ।
ਕੁੱਟਿਆ ਹੀ ਬਹੁਤ ਉਹਨਾਂ ਨੇ।
ਮੈਂ
ਨਹੀਂ, ਉਹ ਜਦੋਂ ਜਦੋਂ ਤੁਹਾਨੂੰ ਕੁੱਟ ਰਹੇ ਸੀਗੇ, ਕਹਿੰਦੇ ਸੀ ਕੀ ਕਹਿੰਦੇ ਸੀਗੇ ਉਦੋਂ?
ਉਹ ਕਹਿੰਦੇ ਵੀ ਸਾਡਾ ਜਿਹੜਾ ਮਲਕੀਤ ਸਿੰਘ SHO ਕਹਿੰਦਾ ਸਾਡਾ ਹੀ ਥਾਣਾ, ਸਾਡੀ ਪੁਲਿਸ ਆ, ਅਸੀਂ ਜੋ ਮਰਜ਼ੀ ਤੇਰੇ ਤੇ ਪਰਚਾ ਪਾ ਸਕਦੇ ਹਾਂ,
ਸਾਡਾ ਥਾਣਾ ਏ।
ਠੀਕ ਹੈ।
ਠੀਕ ਹੈ।
ਹੂੰ
ਸਾਨੂੰ ਐ ਨਹੀਂ ਪਤਾ ਸੀ ਵੀ ਉਹਨਾਂ ਦੀ ਮਾਸੀ ਦਾ ਪੁੱਤ ਆ।
ਹੂੰ ਹੂੰ।
ਸਾਨੂੰ ਵੈਰੀਫਾਈ ਹੋਇਆ ਤੇ ਫਿਰ ਉਹਨਾਂ ਨੇ ਕੋਲੇ ਖੜ ਕੇ ਕਟਾਇਆ, ਬੈਲਟ ਮੇਰੀ ਬੈਲਟ ਲਾ ਕੇ ਵੀ ਕੁੱਟਿਆ ਮੈਨੂੰ, ਹੁਣ ਬੈਲਟ ਥਾਣੇ ਪਈ ਹੈ।
ਠੀਕ ਹੈ, ਠੀਕ ਹੈ। ਤੁਹਾਡੇ ਬੈਲ ਥਾਣੇ ਹੈ।
ਹਾਂ ਹਾਂ ਹਾਂ, ਮੈਨੂੰ ਬਾਈ ਪੁੱਠਾ ਕਰ ਲਿਆ, ਕੰਨਾਂ ਤੋਂ ਫੜ ਕੇ ਮੂਧਾ ਕਰਕੇ
ਹਾਂ। ਤੇ ਤੁਸੀਂ
ਤਾਂ ਉੱਚਾ ਟੰਗ ਲਿਆ ਨੂੰ ਤਾਂ ਟੰਗ ਕੇ ਤੇ ਇਹਨਾਂ ਨੇ
ਠੁੱਡੇ ਪਏ। ਹਾਂ, ਤਾਂ ਤੇ ਮੇਰੀਆਂ ਲੱਤਾਂ ਐਂ ਜੋੜ ਕੇ ਨਾ, ਐਂ ਜੋੜ ਕੇ, ਤੇ ਕੁਲਦੀਪ ਸਿੰਘ ਨੇ 20 ਡੰਡੇ ਮਾਰੇ ਘੱਟੋ ਘੱਟ। ਮੈਂ ਤਿੰਨ ਡੰਡਿਆਂ 'ਚ ਤਾਂ ਬੇਹੋਸ਼ ਹੋ ਗਿਆ। ਜਿਹੜਾ ਬੈਰਕ 'ਚ ਬੈਠਾ ਸੀ ਮੁੰਡਾ, ਜਿਹੜੇ ਫੜੇ ਸੀ ਉਹਨਾਂ ਨੇ ਮੁਲਾਜ਼ਮ, ਉਹ ਮੁਲਜ਼ਮ, ਤੇ ਉਹ ਦੱਸਦੇ ਸੀ, ਕਹਿੰਦਾ ਬਾਈ ਤੈਨੂੰ ਤਾਂ ਹੋਸ਼ ਵੀ ਨਹੀਂ, ਤੇਰੇ ਠੁੱਡੇ ਮਾਰੀ ਜਾਂਦਾ ਸੀ ਕੁਲਦੀਪ ਸਿੰਘ।
ਹੂੰ ਹੂੰ ਹੂੰ। ਅੱਛਾ, ਇੰਨਾ ਕੁਝ ਕੀਤਾ।
ਹਾਂ ਹਾਂ, ਇੰਨਾ ਕੁੱਟਿਆ ਤੇ ਮੇਰਾ ਲਾਲ ਹੋ ਗਿਆ ਸੀ, ਨੀਲੀਆਂ ਨੀਲੀਆਂ।
ਹੂੰ।
ਆ ਤਾਂ ਮੈਂ ਇਹਨੂੰ ਠੀਕ ਕੀਤਾ ਨਾ, ਇਹਦਾ ਬਹੁਤ ਬੁਰਾ
ਆਵੇ ਆਵੇ
ਹਾਂ।
ਹਾਲ ਸੀਗਾ। ਇਹ ਤਾਂ ਜੇ ਲੁਹਾਈ ਚੱਪਲਾਂ ਲੈ ਤੁਰਿਆ ਨਹੀਂ ਜਾਂਦਾ ਇਹ ਤੋਂ।
ਆ
ਹੂੰ
ਇਹਨਾਂ ਫੜ ਕੇ ਮੈਂ ਇਹਨੂੰ ਤੋਰਦਾ, ਇਹਦੀ ਐਡੀ ਕੰਡੀਸ਼ਨ ਮਾੜੀ ਸੀਗੀ ਦੀ।
ਆਵੇ ਆਵੇ ਬਈ।
ਹੂੰ। ਜਦੋਂ ਕੁੱਟਿਆ ਤੁਹਾਨੂੰ ਕਿੰਨਾ ਸਮਾਂ ਰੱਖਿਆ ਥਾਣੇ ਵਿੱਚ?
ਬਾਈ ਮੈਂ ਕਿਵੇਂ
ਥਾਣੇ ਵਿੱਚ ਕਿੰਨਾ ਸਮਾਂ ਰੱਖਿਆ ਤੁਹਾਨੂੰ, ਕਿੰਨਾ ਸਮਾਂ?
2 ਦਿਨ ਹੀ ਹੋ ਗਏ,
ਬਾਈ ਮੈਂ ਡੇਢ ਦਿਨ ਰਿਹਾ।
ਡੇਢ ਦਿਨ।
ਹਾਂ, 3 ਵਜੇ ਪੇਸ਼ ਹੋਇਆ ਸੀ
ਹੂੰ।
ਰਾਤ ਸਾਰੀ ਰਾਤ ਦੂਜਾ ਦਿਹਾੜੀ।
ਸ਼ਾਮ ਨੂੰ, ਰਾਤ ਸਾਰੀ ਰਾਤ ਹੀ ਕੁੱਟੀ ਗਈ।
ਹਾਂ, ਜਿਹੜਾ ਕਿਹੜਾ ਆਉਂਦਾ ਸੀ ਦਾਰੂ ਪੀ ਕੇ ਉਹ ਵੀ ਥੱਪੜੇ ਮਾਰ ਜਾਂਦੇ ਜਿਹੜਾ ਆਉਂਦਾ ਸੀ।
ਹੂੰ।
ਤੇ ਹਾਂ, ਮੈਨੂੰ ਤਾਂ ਅਗਲੇ ਦਿਨ ਵੀ ਧਮਕੀ ਦੇ ਕੇ ਗਿਆ ਉਹ ਕੁਲਦੀਪ ਸਿੰਘ, ਕਹਿੰਦਾ ਕੋਈ ਨਹੀਂ ਮੈਂ ਫੇਰ ਤੇਰੀ ਸ਼ਿਫਟ ਲਵਾਉਣਾ SHO ਸਾਹਿਬ ਨੂੰ ਕਹਿ ਕੇ।
ਠੀਕ ਹੈ। ਅੱਛਾ, ਕੰਨਾਂ ਦੇ ਵਿੱਚ ਕਿਵੇਂ ਖੂਨ ਆਇਆ?
ਹਾਂ।
ਕੁਛ ਮਾਰਿਆ ਸੀਗਾ?
ਹਾਂ, ਉਹਨਾਂ ਨੇ ਥੱਪੜੇ ਮਾਰੇ ਸੀ ਬਈ।
ਠੀਕ ਹੈ।
ਹਾਂ, ਖਿੱਚ ਖਿੱਚ ਕੇ ਥੱਪੜੇ ਮਾਰੇ, ਐਂ ਕੰਨ ਮਰੋੜੇ ਐਂ ਕਰਕੇ ਐਂ।
ਹੂੰ
ਹਾਂ, ਉਹ ਜ਼ਖਮ ਬਣ ਗਿਆ, ਖੂਨ ਨਿਕਲਣ ਲੱਗ ਗਿਆ, ਰੇਸ਼ਾ ਪੈਣ ਲੱਗ ਗਿਆ ਸੀਗਾ।
ਹੂੰ ਹੂੰ, ਤਾਂ ਹੀ ਸੁਣਨ ਦੇ ਵਿੱਚ ਦਿੱਕਤ ਆ ਰਹੀ ਹੈ।
ਹਾਂ ਬਈ। ਹਾਂ, ਸੁਣਨ ਦੇ ਵਿੱਚ ਦਿੱਕਤ।
ਹੋਰ ਤੁਹਾਡੀ ਕੀ ਹੋਰ ਕਿੱਥੇ ਜੇ ਸੱਟਾਂ ਨੇ ਤੁਹਾਡੇ?
ਹਾਂ ਬਈ, ਆਹ ਪਿਛਲੀ ਨੈਕ ਹੈਗੀ ਜਿਹੜੀ ਆ।
ਹਾਂ।
ਹਾਂ, ਇੱਥੇ ਇੱਥੋਂ ਐਂ ਜੁੰਡੇ ਫੜ ਕੇ ਪੂਰਾ ਉਹਨਾਂ ਨੇ ਧੂਇਆ।
ਇਹ ਹੱਡੀਆਂ ਟੁੱਟੀਆਂ ਹੋਈਆਂ।
ਹੂੰ
ਹਾਂ, ਵੀ ਬਾਹਲਾ ਮਾੜਾ ਕੀਤਾ ਮੇਰੇ ਨਾਲ ਉਹਨਾਂ ਨੇ।
ਹੂੰ। ਕਹਿੰਦੇ ਬੋਲਦੇ ਕੀ ਸੀ ਜਦੋਂ ਕੁੱਟ ਰਹੇ ਤੁਹਾਨੂੰ ਉਦੋਂ, ਬੋਲਦੇ ਕੀ ਸੀ ਤੁਹਾਨੂੰ?
ਕੀ ਬੋਲਦੇ ਸੀਗੇ?
ਉਹ ਕਹਿੰਦੇ ਵੀ ਹੁਣ ਸਾਡੀ ਕੁੜੀ ਪਿੱਛੇ ਨਾ ਆਈ।
ਠੀਕ ਹੈ।
ਹਾਂ, ਮੈਂ ਕਿਹਾ ਕੁੜੀ ਤੁਹਾਡੀ ਮੈਸੇਜ ਆਪ ਕਰਦੀ ਹੈ।
ਹੂੰ।
ਹਾਂ ਜੀ, ਕਹਿੰਦਾ ਪਿੱਛੇ ਆਗਾ ਤੇਰੇ ਤੇ ਗਲਤ ਪਰਚਾ ਪਵਾ ਕੇ ਤੈਨੂੰ ਧਕਾ ਦਾਂਗੇ ਅੰਦਰ।
ਠੀਕ ਹੈ।
ਕਹਿੰਦਾ ਵੀ ਸਾਡੀ ਪੁਲਿਸ ਆ, ਪੰਜਾਬ ਪੁਲਿਸ ਦੀ, ਸਾਡੀ ਆਪਦੇ ਬੰਦੇ ਆ।
ਹੂੰ ਹੂੰ।
ਹਾਂ।
ਇਹ ਦਰਖਾਸਤ ਦਿੱਤੀ ਕੁੜੀ ਵੱਲੋਂ ਦਿੱਤੀ ਗਈ ਹੈ ਦਰਖਾਸਤ?
ਨਹੀਂ ਨਹੀਂ, ਕੁਲਦੀਪ ਸਿੰਘ ਵੱਲੋਂ, ਉਹਦੇ ਪਾਪਾ ਵੱਲੋਂ।
ਉਹਦੇ ਡੈਡੀ ਵੱਲੋਂ ਹੈ।
ਹਾਂ।
ਠੀਕ ਹੈ। ਇੰਨਾ ਕੁਝ ਕੀਤਾ ਉਹਨਾਂ ਨੇ।
ਹੂੰ।
ਠੀਕ ਹੈ, ਤਾਂ ਪਰਿਵਾਰ ਵੀ ਮੌਜੂਦ ਹੈ। ਤੁਸੀਂ ਇਹਨਾਂ ਦੇ ਡੈਡੀ ਹੋ ਜੀ?
ਹਾਂਜੀ, ਮੈਂ ਗੁਰਵਿੰਦਰ ਸਿੰਘ ਦਾ ਡੈਡੀ ਹੈ ਜੀ। ਮੈਂ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ। ਮੇਰੇ ਬੱਚੇ ਨੂੰ ਇੰਨਾ ਉਹਨਾਂ ਨੇ ਟਾਰਗੇਟ ਕੀਤਾ, ਮੈਂ ਬਹੁਤ ਪਰੇਸ਼ਾਨ ਹਾਂ, ਗਰੀਬ ਬੰਦਾ ਮੈਂ। ਇਹ ਸਾਰੇ ਬੰਦੇ ਮੁਲਾਜ਼ਮ ਸੀਗੇ ਤੇ ਮੇਰੇ ਬੱਚੇ ਨੂੰ ਇੰਨਾ ਇਹਨਾਂ ਨੇ ਮਾਰਿਆ। ਅਸੀਂ ਇਹਨਾਂ ਕੋਲ ਜਦੋਂ ਇਹ ਗੱਲ ਹੋਈ, ਸਾਨੂੰ ਨਹੀਂ ਇਸ ਗੱਲ ਦਾ ਪਤਾ ਸੀਗਾ ਵੀ ਕੀ ਗੱਲ ਹੋਈ ਆ। ਤੇ ਸਾਡੇ ਘਰੇ ਆ ਗਏ ਇਹਨਾਂ ਨੇ ਘੱਟੋ ਘੱਟ 20-25 ਗੁੰਡੇ ਹੋਰ ਵੀ ਨਾਲ ਲੈ ਗਏ, ਇੱਕ ਕੁਲਦੀਪ ਸਿੰਘ ਆਪ ਇਹਨਾਂ ਨੇ ਕੀ ਕਹਿੰਦੇ ਲਿਆ ਕੇ ਮੈਨੂੰ ਬਹੁਤ ਗੰਦੇ ਸ਼ਬਦ ਬੋਲੇ, ਮੈਂ ਤੇਰੀ ਕੁੜੀ ਨੂੰ ਚੱਕ ਲੂੰਗਾ, ਫਲਾਨਾ ਸ਼ਬਦ, ਕੋਈ ਇਹੋ ਜਿਹੇ ਸ਼ਬਦ ਬੋਲੇ, ਮੈਨੂੰ ਬਹੁਤ ਗੰਦੀਆਂ ਸ਼ਬਦਾਵਲੀਆਂ ਵਰਤੀਆਂ ਨੇ। ਤੇ ਮੈਂ ਇਹਨੂੰ ਕਿਹਾ, ਮੈਂ ਬਾਈ ਜੀ ਕੋਈ ਧਿਆਨ ਨਾਲ ਬੋਲੋ। ਕਹਿੰਦਾ ਤੂੰ ਚੀਜ਼ ਕੀ ਆ ਤੂੰ? ਮੈਂ ਕਿਹਾ ਜੀ ਮੈਂ ਚੀਜ਼ ਕੀ, ਮੈਂ ਤਾਂ ਗਰੀਬ ਬੰਦਾ, ਚਲੋ ਜੇ ਗਲਤੀ ਮੁੰਡੇ ਨੇ ਕੀਤੀ ਤਾਂ ਮੈਂ ਮਾਫੀ ਮੰਗ ਲੈਣਾ। ਕਹਿੰਦਾ ਕੋਈ ਨਹੀਂ ਤੈਨੂੰ ਪੁੱਤ, ਤੈਨੂੰ ਉੱਥੇ ਜਾ ਕੇ ਤੈਨੂੰ ਬੰਦਾ ਬਣਾਉਂਦੇ ਆ। ਅੱਛਾ ਜੀ, ਉਹ ਕਰਦੇ ਕਰਦੇ ਹੀ ਮੈਨੂੰ ਕਹਿਣ ਲੱਗੇ ਵੀ ਚੱਲ ਵੀ ਆਪਾਂ ਇਹ ਚੱਲ ਆਪਾਂ ਇਹਨੂੰ ਪੇਸ਼ ਕਰ ਦਈਏ, ਵੀ ਦੋ ਥੱਪੜ ਮਾਰ ਕੇ ਕਰ ਦੇਣਗੇ। ਅਸੀਂ ਜੀ ਇਹਨਾਂ ਦੀ ਗੱਲਾਂ ਦੇ ਵਿੱਚ ਆ ਗਏ ਤੇ ਅਸੀਂ ਇਹਨੂੰ ਮੁੰਡੇ ਨੂੰ ਜਾ ਕੇ ਪੇਸ਼ ਕਰਤਾ। ਪੇਸ਼ ਕਰਨ ਦੇ ਬਾਵਜੂਦ ਜੀ SHO ਕੋਲੇ ਅਸੀਂ ਪਹਿਲਾਂ ਗਏ, ਅਸੀਂ ਨਾਲ ਬੁੜੀਆਂ ਸੀਗੀਆਂ ਤੇ ਬੁੜੀਆਂ ਨੂੰ SHO ਸਾਹਿਬ ਨੇ ਇਹੋ ਜਿਹਾ ਗੰਦਾ ਸ਼ਬਦ ਬੋਲਿਆ। ਅਸੀਂ ਕਿਹਾ ਜੀ ਗਰੀਬ ਬੰਦੇ ਸੀ ਤੇ ਸਾਡੇ ਵੀ ਬੱਚੇ ਨੇ ਗਲਤੀ ਕੀਤੀ ਆ। ਕਹਿੰਦਾ ਤੁਸੀਂ ਭੈਣ ਗੁੰਡਿਓ, ਕਹਿੰਦਾ ਤੁਹਾਡੀਆਂ ਬੁੜੀਆਂ ਨੂੰ ਸਲਵਾਰਾਂ ਲੁਹਾ ਕੇ ਨਾ ਤੇ ਮੈਂ ਨੰਗੀਆਂ ਕਰਕੇ ਨਾ ਕੁੱਟੀਆਂ ਤੇ ਮੈਨੂੰ ਕਿਹੜਾ ਜਾਣੂਗਾ। ਮੈਨੂੰ ਇਹੋ ਜਿਹੇ ਗੰਦੇ ਸ਼ਬਦ ਬੋਲੇ ਵੀ ਇਹਦਾ ਮਤਲਬ ਵੀ ਇਹ ਜੇ ਇਹਨਾਂ ਨੂੰ ਇਹਨਾਂ ਕੋਲ ਅਧਿਕਾਰ ਦਿੱਤਾ ਪੰਜਾਬ ਪੁਲਿਸ ਦਾ ਤੇ ਵੀ ਇਹ ਲੋਕਾਂ ਨਾਲ ਪਬਲਿਕ ਨਾਲ ਆਇਆ ਕਰਨਗੇ, ਇਹਨਾਂ ਨੂੰ ਕੀ ਅਧਿਕਾਰ ਆ? ਸਾਨੂੰ ਇਹੋ ਜਿਹੇ ਗੰਦੇ, ਮੇਰੀਆਂ ਨੋਹਾਂ ਸੀਗੀਆਂ, ਮੇਰੇ ਬੱਚੇ ਸੀ, ਮੇਰੀਆਂ ਧੀਆਂ ਸੀਗੀਆਂ ਤੇ ਮੈਨੂੰ ਇਹੋ ਜਿਹੇ ਗੰਦੇ ਸ਼ਬਦ ਵਰਤੇ। ਮੈਂ ਕਿਹਾ ਮੈਂ ਤੋਬਾ ਤੋਬਾ, ਮੈਨੂੰ ਮੈਂ ਇਹਨਾਂ ਦੀਆਂ ਮਿੰਨਤਾਂ ਕੀਤੀਆਂ,
ਚੱਕ ਕੋਈ ਨਹੀਂ।
ਮੈਂ ਬਹੁਤ ਮਿੰਨਤਾਂ ਕੀਤੀਆਂ, ਮੈਨੂੰ ਇਹੋ ਸ਼ਬਦ ਬੋਲੇ ਵਿੱਚ ਜਿਹੜਾ ਕੁਲਦੀਪ ਸਿੰਘ ਦਾ ਭਰਾ ਵੱਡਾ ਮੈਨੂੰ ਕਹਿੰਦਾ ਤੈਨੂੰ ਬਣਾਉਣੇ, ਤੈਨੂੰ ਪ੍ਰਧਾਨ, ਤੇਰੀ ਕੁੜੀ ਨੂੰ ਮੈਂ ਨੰਗਾ ਭਜਾਊਂ ਕਹਿੰਦਾ। ਓਏ ਹੋਏ ਹੋਏ ਓਏ, ਮੈਂ ਮਰ ਗਿਆ। ਮੈਂ ਭਰਾਵਾ, ਮੈਂ ਗਰੀਬ ਬੰਦਾ, ਇਹ ਸਾਰੇ ਮੁਲਾਜ਼ਮ ਆ। SHO ਨੇ ਤਾਂ ਨਹੀਂ ਮੇਰੀ ਗੱਲ ਸੁਣੀ, SHO ਨੇ ਇੱਕ ਤਰਫੀ ਗੱਲ ਕੀਤੀ, ਕੱਟ ਗਿਆ, ਮੇਰਾ ਕੋਈ ਨਹੀਂ ਸੁਣਿਆ ਬਾਈ। ਮੈਨੂੰ ਤਾਂ ਭਰਾਵਾ ਮੈਂ ਬਹੁਤ ਸਰਕਾਰ ਨੂੰ ਵੀ ਅਪੀਲ ਕਰਦਾ, ਓਏ ਇਹੋ ਜਿਹੇ ਬੰਦਿਆਂ ਨੂੰ ਸਸਪੈਂਡ ਕਰੋ, ਉਹ ਜਿਹੇ ਬੰਦਿਆਂ ਨੂੰ ਸਸਪੈਂਡ ਕਰੋ। ਉਹ ਮੇਰੇ ਬੱਚੇ ਨੂੰ ਬੇਕਾਰ ਕਰਤਾ ਇਹਨਾਂ ਨੇ, ਮੇਰਾ ਬੱਚਾ ਬੇਕਾਰ ਕਰਤਾ।
ਅੱਛਾ ਬਾਈ, ਇਹ ਜਿਵੇਂ ਸਾਰਾ ਕੁਝ ਤੁਸੀਂ ਉਹਨਾਂ ਨੂੰ ਕਿਹਾ ਕਿ ਚਲੋ ਜਿਹੜੀ ਮੈਨੂੰ ਸਜ਼ਾ ਦੇਣੀ ਉਹ ਸਜ਼ਾ ਦਿਓ, ਕਿ ਕੁੱਟ ਕਿਉਂ ਰਹੇ ਹੋ?
ਬਾਈ ਸਜ਼ਾ ਕੀ, ਉਹਨਾਂ ਨੇ ਜਦੋਂ ਗਿੱਟ ਮਿੱਟੀ ਹੋ ਗਈ ਸੀ ਐਸਓਸੀ ਸਾਹਿਬ ਨਾਲ, ਜਦੋਂ ਮਲਕੀਤ ਸਿੰਘ ਨੂੰ ਦੱਸਿਆ ਵੀ ਉਹਨਾਂ ਮਾਸੀ ਦਾ ਪੁੱਤ ਸੀਗਾ, ਉਹਨਾਂ ਨੂੰ ਐ ਸੀ ਵੀ ਮੁੰਡੇ ਕੋਲ ਪ੍ਰੂਫ ਹੈਗੇ ਸਾਰੇ, ਠੀਕ ਆ, ਤੇ ਉਹਨਾਂ ਨੇ ਰਾਇ ਕਰਕੇ ਤੇ ਮੇਰੀ ਉਹਨਾਂ ਕੋਲੋਂ ਸ਼ਿਫਟ ਲਵਾਈ ਆ।
ਹੂੰ ਹੂੰ
SHO ਸਾਹਿਬ ਕੋਲੇ ਆਪ ਖੜਾ ਗਾ, ਠੀਕ ਆ।
ਹੂੰ
ਉਹਨੇ ਮੇਰੀ ਬੈਲਟਾਂ ਮਾਰੀਆਂ, ਕੁਲਦੀਪ ਸਿੰਘ ਨੇ ਮੇਰੇ ਲੱਤਾਂ ਜੋੜ ਕੇ, ਤੇ ਨਾਲ ਉਹਨਾਂ ਦਾ ਜਿਹੜਾ ਭਰਾ ਸੀ ਉਹਦਾ ਵੱਡਾ ਕੁਲਦੀਪ ਸਿੰਘ ਦਾ, ਉਹਦਾ ਨਾਂ ਨਹੀਂ ਮੈਨੂੰ ਪਤਾ, ਉਹ ਹਰਜੀਤ ਦਾ ਪਾਪਾ ਉਹ, ਤੇ ਉਹਨਾਂ ਲੱਤਾਂ ਜੋੜ ਕੇ ਕੁਲਦੀਪ ਸਿੰਘ
ਹੂੰ
ਨਾਰਾਇਣ ਕਲੋਨੀ 'ਚ ਰਹਿੰਦਾ ਉਹ।
ਨੇ ਮੇਰੇ ਬਹੁਤ ਬਹੁਤ ਤਸ਼ੱਦਦ ਕੀਤਾ ਮੇਰੇ ਨਾਲ, ਬਹੁਤ ਮਾੜਾ, ਠੀਕ ਆ।
ਹੂੰ। ਅੱਛਾ, ਤੁਹਾਡੀ ਜਿਹੜੀ ਆ ਸਾਰਾ ਕੁਝ ਹੋਇਆ, ਤੁਸੀਂ ਕਿਸੇ ਨੂੰ ਦਰਖਾਸਤ ਦਿੱਤੀ ਹੈ ਹੁਣ ਤੁਸੀਂ ਕਾਰਵਾਈ ਕੀਤੀ ਜਾਵੇ?
ਮੈਂ ਜੀ ਦੇਖੋ ਜੀ, ਮੈਂ ਦਰਖਾਸਤ, ਮੈਂ ਤਾਂ ਜੀ 3 ਦਿਨ ਹੋ ਗਏ ਮੈਂ ਤਾਂ ਇੱਥੇ ਫਰੀਦਕੋਟ ਫਿਰਦਾ, ਮੈਂ ਦਰਖਾਸਤ ਦਊਗਾ ਕੌਣ?
MLR ਕੱਟੀ ਗਈ ਹੈ ਤੁਹਾਡੀ?
ਇਹ ਮੈਂ ਉਦੋਂ ਹਾਂਜੀ ਕੱਟੀ ਗਈ ਆ ਜੀ, ਕੋਈ ਬਿਆਨ ਲੈਣ ਨਹੀਂ ਆਇਆ ਜੀ ਹਾਲੇ।
ਹਾਂ, ਕੋਈ ਬਿਆਨ ਲੈਣ ਆਇਆ ਤੁਹਾਡੇ? ਜਿਹੜੇ ਤੁਹਾਨੂੰ SHO ਉਹੀ ਲੱਗਦਾ ਜਿਹਨੇ ਕੁੱਟਮਾਰ ਕੀਤੀ ਹੈ?
ਹਾਂਜੀ, ਉਹੀ SHO ਸਾਨੂੰ ਲੱਗਦਾ ਹੀ ਸਦਰ ਵਾਲਾ ਹੀ, ਤੇ ਸਾਡੀ ਕੋਈ ਹਾਲੇ ਕੋਈ ਨਹੀਂ ਪੁੱਛ ਪੜਤਾਲ ਹੋਈ ਜੀ।
ਹਾਂ, ਠੀਕ ਹੈ। ਹੂੰ।
ਅਸੀਂ ਤਾਂ ਬਹੁਤ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਜੇ ਸਾਡੀ ਕੋਈ ਮਦਦ ਕਰੇ ਵੀ ਇਹ ਇਹੋ ਜਿਹੇ ਬੰਦਿਆਂ ਨੂੰ ਸਸਪੈਂਡ ਕਰੋ, ਜਿਹੜਾ ਜਿਹੜਾ ਲੋਕਾਂ ਦੀਆਂ ਧੀਆਂ ਭੈਣਾਂ ਪਬਲਿਕ ਦੀ। ਇਹ ਅਸੀਂ ਇਹਨਾਂ ਨੂੰ ਆਮ ਪਾਰਟੀ ਨੂੰ ਇਸ ਕਰਕੇ ਜਿਤਾਇਆ ਵੀ ਸਾਡੀਆਂ ਧੀਆਂ ਦੀਆਂ ਸਲਵਾਰਾਂ ਲਾਹ ਕੇ ਉਹਨੂੰ ਨੰਗਾ ਕਰਕੇ ਕਹਿੰਦਾ ਕੁੱਟੇ। ਦੱਸੋ ਅਸੀਂ ਕੀ ਗੁਨਾਹ ਕਰ ਲਿਆ ਸੀ? ਜੇ ਕੀ ਕਹਿੰਦੇ ਮੁੰਡੇ ਨੇ ਗੁਨਾਹ ਕੀਤਾ ਤੇ ਕੁੜੀ ਦਾ ਗੁਨਾਹ ਵੀ ਹੈਗਾ। ਕੁੜੀ ਦਾ ਗੁਨਾਹ ਨਹੀਂ ਹੈਗਾ? ਕੁੜੀ ਇਹ ਮੁੰਡੇ ਤੋਂ ਪੈਸੇ ਖਾਂਦੀ ਰਹੀ, ਕਿੰਨਾ ਕੁ ਉਹ ਤੋਂ ਕਰਦੀ ਰਹੀ। ਇਹ ਜਿਹੜੇ ਬੰਦੇ ਇਹਨਾਂ ਨੇ ਇਹ ਕਹਿੰਦੇ ਕੁੜੀ ਦਾ ਕਸੂਰ ਹੀ ਕੋਈ ਨਹੀਂਗਾ। ਆ ਕੁੜੀ ਦਾ ਇੰਨੇ ਪ੍ਰੂਫ ਹੈਗੇ ਆ, ਇੰਨੇ ਫੋਟੋਆਂ ਆਈਆਂ।
ਕਿੰਨੇ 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 ਸਾਲ ਤੋਂ ਗੱਲਬਾਤ ਕਰ ਰਹੇ ਸੀ ਕੁੜੀ ਮੁੰਡੇ?
ਇਹ ਕੁੜੀ ਮੁੰਡਾ ਘੱਟੋ ਘੱਟ ਦੇ 10 ਸਾਲਾਂ ਤੋਂ, 10 ਸਾਲ 11 ਸਾਲ ਹੋ ਗਏ, 10 ਸਾਲਾਂ।
ਠੀਕ ਹੈ।
2013 ਦੀ ਗੱਲ ਬਈ, 2013 ਤੋਂ ਗੱਲ ਸੀਗੀ, ਹੁਣ 25 ਚੜ੍ਹਨ ਵਾਲਾ ਆ।
ਹਾਂਜੀ, ਉਦੋਂ ਤੋਂ।
ਹਾਂ, ਹੁਣ ਨੇੜੇ ਜਾ ਕੇ ਕਲੇਸ਼ ਪਾਉਣ ਲੱਗ ਗਈ ਸੀਗੀ, ਠੀਕ ਆ।
ਹਾਂ। ਹੂੰ
ਹੁਣ ਦਿਲ 'ਚ ਬੇਈਮਾਨੀ ਸੀਗੀ ਤੇ ਮੇਰੇ ਤੋਂ ਪੈਸੇ ਪਵਾ ਲੈਂਦੀ ਸੀ, ਬਲੈਕਮੇਲ ਕਰਦੀ ਸੀ, ਮੈਂ ਘਰੇ ਦੱਸ ਦੂੰਗਾ, ਸਾਰੀਆਂ ਮੇਰੇ ਕੋਲ ਚੈਟਾਂ ਪਈਆਂ ਬਈ, ਠੀਕ ਆ, ਮੈਂ ਤੁਹਾਨੂੰ ਵਿਖਾ ਦਿੰਦਾ।
ਹੂੰ। ਜੀ, ਕੋਈ ਗੱਲ ਨਹੀਂ, ਉਹ ਆਪਾਂ ਵਿੱਚ ਬਾਅਦ 'ਚ ਦਿਖਾ ਦਾਂਗੇ ਆਪਾਂ ਨਾਲ।
ਹਾਂ।
ਠੀਕ ਹੈ ਜੀ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਇਸ ਤੋਂ ਬਾਅਦ ਪੱਖ ਲਵਾਂਗੇ SHO ਸਾਹਿਬ ਦਾ, ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ, ਇਹਨਾਂ ਦਾ ਕਹਿਣਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਵੇਖਦੇ ਹਾਂ ਕਿ ਉਹ ਕੀ ਕਹਿੰਦੇ ਨੇ ਤੇ ਜੇਕਰ ਵਾਕਈ ਇਹ ਕੁਝ ਹੋਇਆ ਤਾਂ ਚਾਹੀਦਾ ਪ੍ਰਸ਼ਾਸਨ ਨੂੰ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਕੀਤੀ ਜਾਵੇ। ਧੰਨਵਾਦ।
ਹਾਂਜੀ,
SHO ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਮੁਕਤਸਰ ਸਦਰ ਤੋਂ ਬੋਲਦੇ ਹੋ ਜੀ?
ਹਾਂਜੀ ਹਾਂਜੀ।
ਹਾਂ, ਮੈਂ ਹਿਮਤਾਜ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਚੈਨਲ ਤੋਂ।
ਹਾਂਜੀ ਹਾਂਜੀ।
ਤੁਹਾਡਾ ਪੱਖ ਲੈਣਾ ਜੀ ਇੱਕ ਮਾਮਲੇ ਦੇ ਵਿੱਚ।
ਦੱਸੋ ਜੀ।
ਇੱਕ ਨਾ ਮੈਡੀਕਲ ਦਾਖਲ ਆ ਫਰੀਦਕੋਟ ਮੁੰਡਾ ਗੁਰਵਿੰਦਰ ਸਿੰਘ ਨਾਮ ਦਾ,
ਅੱਛਾ ਜੀ।
ਉਹਨਾਂ ਨੇ interview ਦਿੱਤੀ ਹੈ ਸਾਨੂੰ, ਕਈ ਇਲਜ਼ਾਮ ਲਾਏ ਨੇ ਤੁਹਾਡੇ ਤੇ ਜੀ ਕਿ ਤੁਹਾਡੇ ਤੇ ਤੁਹਾਡੇ ਸਾਥੀਆਂ ਵੱਲੋਂ ਕੁੱਟਮਾਰ ਕੀਤੀ ਗਈ ਜੀ ਉਸ ਨੌਜਵਾਨ ਦੀ ਥਾਣੇ ਬੁਲਾ ਕੇ।
ਕਦੋਂ ਜੀ?
ਉਹ ਹੋ ਗਏ ਜੀ 21 ਤਰੀਕ ਦੀ ਗੱਲ ਹੈ ਜੀ।
ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ।
ਨਹੀਂ, ਉਹ ਤਾਂ ਕਹਿੰਦੇ ਕਿ ਉਹ ਇੱਕ ਕੁੜੀ ਮੁੰਡੇ ਦਾ ਮਾਮਲਾ ਸੀਗਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਅੱਛਾ, ਤੁਹਾਡੇ ਵੱਲੋਂ ਨਹੀਂ ਹੋਇਆ ਇਹ ਕੁਝ?
ਨਾ ਨਾ।
ਠੀਕ ਹੈ ਜੀ। ਉਹ ਫਿਰ ਜਿਹੜੇ ਇਲਜ਼ਾਮ ਲਗਾ ਰਹੇ ਜੀ, ਉਹ ਵਿਅਕਤੀ ਕਹਿੰਦਾ ਮੈਨੂੰ ਕੰਨਾਂ 'ਚ ਖੂਨ ਕੱਢਤਾ, ਪੁੱਠਾ ਟੰਗਿਆ, ਥਾਣੇ ਰੱਖਿਆ।
ਨਹੀਂ, ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।